ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾਉਣ ਦੀਆਂ ਤਿਆਰੀਆਂ ਕਰ ਰਹੇ ਹਾਂ। ਉਹਦੇ ਵਿੱਚ ਸਿੱਖਾਂ ਦੀਆਂ ਵੀ ਸਾਢੇ ਤਿੰਨ ਸੌ ਸਾਲ ਦਿਹਾੜੇ ਅਸੀਂ ਮਨਾਉਣੇ ਆ। ਉਹਦੇ ਵਿੱਚ ਭਾਈ ਮਤੀ ਦਾਸ ਜੀ ਦਾ ਜੀਵਨ ਸਾਡੇ ਸਾਹਮਣੇ। ਮਤੀ ਦਾਸ ਜੀ ਨੂੰ ਫੱਟੇ ਦੇ ਨਾਲ ਚੰਗੀ ਤਰ੍ਹਾਂ ਜਕੜਿਆ ਹੋਇਆ ਹੈ, ਬਾਹਾਂ ਸਾਈਡ ਤੇ ਕਰਕੇ ਫੱਟੇ ਲਾ ਕੇ ਪੂਰਾ ਸਰੀਰ ਮਣਿਆ ਹੋਇਆ, ਕਿਉਂਕਿ ਚੀਰਨਾ ਤਾਂ ਕਿ ਹਿੱਲੇ ਨਾ। ਭਾਈ ਮਤੀ ਦਾਸ ਜੀ ਕਹਿਣ ਲੱਗੇ, ਤੁਸੀਂ ਘਬਰਾਓ ਨਾ, ਮੈਨੂੰ ਫੱਟਿਆਂ ਦੀ ਲੋੜ ਨਹੀਂ, ਮੈਂ ਨਹੀਂ ਹਿਲਦਾ, ਤੁਸੀਂ ਆਰਾ ਬੇਹਿਚਕ ਹੋ ਕੇ ਚਲਾਓ। ਫਿਰ ਵੀ ਉਹਨਾਂ ਨੂੰ ਫੱਟਿਆਂ 'ਚ ਨਿਪੀੜਿਆ। ਤੇ ਫਿਰ ਕਾਜ਼ੀ ਕਹਿੰਦਾ ਕਹਿੰਦਾ ਮਤੀ ਦਾਸ, ਤੈਨੂੰ ਆਪਣੇ ਪੁੱਤਾਂ ਧੀਆਂ ਨਾਲ ਪਿਆਰ ਨਹੀਂ ਹੈ? ਤੈਨੂੰ ਆਪਣੇ ਕੁਟੰਬ ਦੇ ਨਾਲ ਪਿਆਰ ਨਹੀਂ ਹੈ? ਤੈਨੂੰ ਆਪਣੀ ਜਾਨ ਨਾਲ ਪਿਆਰ ਨਹੀਂ ਹੈ? ਜਾਨ ਤੇਰੀ ਬਚ ਸਕਦੀ ਆ। ਤੂੰ ਅੱਜ ਵੀ ਆਪਣੇ ਘਰ ਰਹਿ ਕੇ, ਆਪਣੇ ਬਾਲ ਬੱਚਿਆਂ ਵਿੱਚ, ਆਪਣੇ ਪਰਿਵਾਰ ਵਿੱਚ ਰਹਿ ਕੇ ਖੁਸ਼ੀਆਂ ਮਨਾ ਸਕਦਾ ਹੈ। ਹੋਰ ਵੀ ਤੈਨੂੰ ਬੜਾ ਕੁਝ ਦਵਾਂਗੇ, ਧਨ, ਦੌਲਤ, ਰੁਤਬਾ, ਅਹੁਦਾ। ਬਸ ਇੱਕ ਕੰਮ ਕਰ, ਇੰਨੇ ਹੀ ਕਹਿਣਾ ਮੈਂ ਸਿੱਖ ਨਹੀਂ ਹੈਗਾ। ਨਹੀਂ ਤੇ ਆਹ ਵੇਖ ਆਰਾ ਦਿਖਦਾ, ਆਹ ਵੇਖ ਜਲਾਦ, ਇਹਨਾਂ ਨੂੰ ਪੈਸੇ ਮਿਲਣੇ, ਪੈਸੇ ਤੈਨੂੰ ਚੀਰਨ ਦੇ ਬਦਲੇ। ਇਹਨਾਂ ਨੇ ਕੋਈ ਦਇਆ ਨਹੀਂ ਕਰਨੀ, ਇਹਨਾਂ ਨੇ ਇੱਕਦਮ ਚੀਰ ਕੇ ਰੱਖ ਦੇਣਾ। ਹੋਸ਼ ਕਰ, ਇਹ ਆਰਾ ਚੰਗਾ ਕਿ ਸਿੱਖ ਕਹਿਣਾ ਚੰਗਾ? ਵੇਖੋ ਕਿੱਡੀ ਬਾਣੀ ਪਿਆਰੀ ਸੀ ਉਹਨਾਂ ਨੂੰ, ਉਸ ਹਾਲਾਤਾਂ ਵਿੱਚ ਵੀ ਬਾਣੀ ਨਹੀਂ ਭੁੱਲੀ। ਕਹਿਣ ਲੱਗੇ ਇਹਦਾ ਜਵਾਬ ਤੇ ਮੈਨੂੰ ਆਉਂਦਾ, ਇਹਦਾ ਜਵਾਬ ਤੇ ਮੇਰੇ ਗੁਰੂ ਨੇ ਮੈਨੂੰ ਦੱਸਿਆ ਹੈ, ਕਰਵਤ ਭਲਾ ਨਾ ਕਰਵਟ ਤੇਰੀ, ਆਰਾ ਬੜਾ ਚੰਗਾ, ਆਰਾ ਬੜਾ ਚੰਗਾ, ਪਰ ਗੁਰੂ ਵੱਲ ਪਿੱਠ ਚੰਗੀ ਨਹੀਂ, ਇਸ ਕਰਕੇ ਆਰਾ ਆਣ ਦਿਓ। ਜਿਸ ਵੇਲੇ ਆਰਾ ਸਿਰ ਤੇ ਰੱਖਿਆ, ਉਦੋਂ ਕਹਿਣ ਲੱਗੇ ਤੇਰੀ ਅੰਤਿਮ ਇੱਛਾ ਕੋਈ ਹੈ ਤੇ ਦੱਸ। ਕਹਿਣ ਲੱਗੇ ਹੈਗੀ ਹੈ ਅੰਤਿਮ ਇੱਛਾ। ਕਾਜ਼ੀ ਦੀਆਂ ਅੱਖਾਂ ਖੁੱਲੀਆਂ ਵੀ ਇਹਦੀ ਕਮਜ਼ੋਰੀ ਹੋਏਗੀ, ਮੈਂ ਉਹਦੇ ਤੇ ਕੰਮ ਕਰਾਂਗਾ। ਕੀ ਹੈ ਤੇਰੀ ਅੰਤਿਮ ਇੱਛਾ? ਕਹਿਣ ਲੱਗੇ ਆਰਾ ਥੋੜਾ ਹੌਲੀ ਚਲਾਏ। ਉਹ ਕਹਿਣ ਲੱਗੇ ਮਤੀ ਦਾਸ, ਆਰਾ ਚੱਲੇਗਾ ਤੇਰੀਆਂ ਹੱਡੀਆਂ ਟੁੱਟਣਗੀਆਂ, ਖੂਨ ਦੇ ਫੁਹਾਰੇ ਛੁੱਟਣਗੇ, ਤੈਨੂੰ ਅੰਤਾਂ ਦੀ ਪੀੜ ਹੋਏਗੀ। ਤੂੰ ਕਹਿੰਦਾ ਹੌਲੀ ਚਲਾਓ, ਉਨੀ ਜ਼ਿਆਦਾ ਪੀੜ ਹੋਏਗੀ, ਓਨਾ ਜ਼ਿਆਦਾ ਦੁਖੀ ਹੋਏਗਾ। ਇਹ ਕਿੱਦਾਂ ਦੀ ਮੰਗ ਹੈ ਤੇਰੀ, ਕੀ ਕਰਨਾ ਹੈ? ਉਹ ਕਹਿਣ ਲੱਗਾ ਤੁਸੀਂ ਆਰਾ ਥੋੜੀ ਹੌਲੀ ਚਲਾਇਓ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ। ਕਿੰਨੀ ਪਿਆਰੀ ਹੈ ਬਾਣੀ ਵੇਖੋ, ਆਰਿਆਂ ਦੇ ਹੇਠ ਵੀ ਨਹੀਂ ਭੁੱਲਦੀ। ਉਹ ਕਹਿਣ ਲੱਗੇ ਤੁਸੀਂ ਆਰਾ ਚਲਾਓ, ਥੋੜਾ ਹੌਲੀ ਚਲਾਇਓ, ਕਿਉਂਕਿ ਮੈਂ ਰੱਜ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਚਾਹੁੰਦਾ ਤਾਂ ਕਿ ਮੈਂ ਵੱਧ ਤੋਂ ਵੱਧ ਬਾਣੀ ਪੜ੍ਹ ਸਕਾਂ। ਇਸ ਕਰਕੇ ਮੇਰੇ ਮਾਲਕ ਕਹਿੰਦੇ ਆਹ ਹੈ ਰਿਸ਼ਤਾ ਬਾਣੀ ਨਾਲ ਸਿੱਖਾਂ ਦਾ।
ਆ ਮਾਤਾਵਾਂ ਬੈਠੀਆਂ ਨੇ, ਮੀਰ ਮੰਨੂ ਦੀ ਜੇਲ੍ਹ ਹੈ, ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਬੱਚਿਆਂ ਦੇ ਟੋਟੇ ਟੋਟੇ ਕਰ ਦਿੱਤੇ, ਉਹਨਾਂ ਦੇ ਗਲ ਵਿੱਚ ਹਾਰ ਪਾਤੇ, ਉਹਨਾਂ ਦੇ ਟੋਟਿਆਂ ਦੇ ਆਂਤੜਾਂ ਉਹਨਾਂ ਦੇ ਗਲ ਵਿੱਚ ਲਟਕਾ ਦਿੱਤੀਆਂ, ਤੜਪਦੇ ਹੋਏ ਧੜਕਦੇ ਹੋਏ ਕਾਲਜੇ ਕੱਢ ਕੇ ਉਹਨਾਂ ਝੋਲੀਆਂ ਵਿੱਚ ਪਾ ਦਿੱਤੇ। ਉਹਨਾਂ ਦੇ ਕੱਪੜੇ ਆਪਣੇ ਬੱਚਿਆਂ ਦੇ ਖੂਨ ਦੇ ਨਾਲ, ਉਹਨਾਂ ਦੇ ਆਪਣੇ ਹੱਥ ਬੱਚਿਆਂ ਦਾ ਖੂਨ ਲੱਗਿਆ ਹੋਇਆ ਹੈ। ਇਹ ਵਹਿਸ਼ੀਆਨਾ ਕੰਮ ਕਰਕੇ ਸਾਰੇ ਦੌੜ ਗਏ ਵੀ ਹੁਣ ਚੀਕਾਂ ਮਾਰਨਗੀਆਂ ਆਪਣੇ ਬੱਚਿਆਂ ਦੇ ਟੋਟਿਆਂ ਨੂੰ ਵੇਖ ਵੇਖ ਕੇ। ਅੱਜ ਅਰਦਾਸ ਨਹੀਂ ਕਰਦੀਆਂ ਵੀ ਸੁੱਖਾਂ 'ਚ ਬਤੀਤ ਹੋਇਆ ਹੈ, ਅੱਜ ਨਹੀਂ ਸ਼ੁਕਰਾਨਾ ਕਰਦੀਆਂ, ਅੱਜ ਤੇ ਉਲਾਂਭੇ ਦੇਣਗੀਆਂ ਰੱਬ ਨੂੰ। ਪਰ ਵੇਖੋ ਇਤਿਹਾਸ ਕੀ ਕਹਿੰਦਾ, ਮਾਵਾਂ ਉੱਠਦੀਆਂ, ਆਪਣੀ ਝੋਲੀਆਂ ਛੰਡਦੀਆਂ, ਜਿੰਨੇ ਟੁਕੜੇ ਐ ਇੱਕ ਪਾਸੇ ਰੱਖ ਕੇ ਆਪਣੇ ਪੱਲੇ ਨੂੰ ਝਾੜਦੀਆਂ ਨੇ, ਆਪਣੇ ਹੱਥਾਂ ਨੂੰ ਝਾੜਦੀਆਂ ਨੇ, ਆਪਣੇ ਹੱਥਾਂ ਦੇ ਨਾਲ ਲਹੂ ਮਿੱਝ ਨੂੰ ਇਕੱਠਾ ਕਰਕੇ ਇੱਕ ਪਾਸੇ ਕਰਦੀਆਂ ਨੇ ਤੇ ਕਹਿੰਦੀ ਨੇ, ਦਾਤਿਆ ਇਸ ਤੋਂ ਜ਼ਿਆਦਾ ਹੋਰ ਸਫਾਈ ਨਹੀਂ ਕਰ ਸਕਦੀ। ਬਾਣੀ ਪੜ੍ਹਨ ਤੋਂ ਪਹਿਲਾਂ ਮਨ ਦੀ ਇੱਛਾ ਹੁੰਦੀ ਹੈ ਹੱਥ ਧੋ ਲਏ ਜਾਣ, ਮਨ ਦੀ ਇੱਛਾ ਹੁੰਦੀ ਹੈ ਸਥਾਨ ਸਾਫ਼ ਸੁਥਰਾ ਹੋਵੇ, ਪਰ ਦਾਤਿਆ ਹਾਲਾਤ ਐਸੇ ਨੇ ਇਸ ਤੋਂ ਜ਼ਿਆਦਾ ਹੋਰ ਸਫਾਈ ਨਹੀਂ ਹੋ ਸਕਦੀ। ਤੂੰ ਇਹਨਾਂ ਹਾਲਾਤਾਂ ਵਿੱਚ ਸਾਡੀ ਸੋਦਰ ਦੀ ਬਾਣੀ ਕਬੂਲ ਕਰ ਲਈ। ਬੱਚਿਆਂ ਦੇ ਟੋਟਿਆਂ ਵਿੱਚ ਬੈਠ ਕੇ, ਲਹੂ ਮਿੱਝ ਵਿੱਚ ਬੈਠ ਕੇ ਵੇਖੋ ਬਾਣੀ ਨਹੀਂ ਭੁੱਲਦੀਆਂ ਤੇ ਕੀ ਕਹਿੰਦੀਆਂ ਨੇ, ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਜਿਤ ਬਹਿ ਸਰਬ ਸੰਭਾਲੇ। ਜਿੱਥੇ ਬੈਠ ਕੇ ਤੂੰ ਸਾਰਿਆਂ ਦੀ ਸੰਭਾਲ ਕਰ ਰਿਹਾ ਹੈ ਦਾਤਿਆ, ਤੇਰਾ ਧਰ ਉਹ ਦਰ ਉਹ ਘਰ ਕਿੱਡਾ ਸੋਹਣਾ ਹੈ, ਕਿੰਨੇ ਕਮਾਲ ਦਾ। ਆਪਣੇ ਬੱਚਿਆਂ ਦੇ ਟੋਟਿਆਂ 'ਚ ਬੈਠ ਕੇ ਉਲਾਂਭਾ ਨਹੀਂ, ਸਗੋਂ ਕਿਹਾ ਸੱਚੇ ਪਾਤਸ਼ਾਹ ਤੂੰ ਸੰਭਾਲ ਕਰਦਾ ਹੈ, ਤੇਰਾ ਉਹ ਦਰ ਬੜਾ ਵਧੀਆ। ਫਿਰ ਪਾਵਨ ਬਚਨ ਬਾਣੀ 'ਚ ਪੜ੍ਹੇ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ, ਕੋਈ ਉਲਾਂਭਾ ਨਹੀਂ। ਅਰਦਾਸ ਤੇ ਉਹੀ ਬੋਲ, ਸੱਚੇ ਪਾਤਸ਼ਾਹ ਸ਼ੁਕਰ ਹੈ, ਸ਼ੁਕਰ ਹੈ, ਦਿਨ ਤੇਰੇ ਭਾਣੇ ਵਿੱਚ ਬਤੀਤ ਹੋ ਗਿਆ। ਇੰਨੀ ਪਿਆਰੀ ਹੈ ਇਹ ਬਾਣੀ, ਆਰਿਆਂ ਹੇਠ ਨਹੀਂ ਭੁੱਲਦੀ। ਇੰਨੀ ਪਿਆਰੀ ਹੈ ਬਾਣੀ, ਬੱਚਿਆਂ ਦੇ ਟੋਟਿਆਂ ਵਿੱਚ ਨਹੀਂ ਭੁੱਲਦੀ। ਸਿੱਖਾ ਕਿ ਤੇਰਾ ਐਦਾਂ ਦਾ ਸੰਬੰਧ ਹੈਗਾ ਬਾਣੀ ਨਾਲ, ਐਦਾਂ ਦਾ ਹੋਣਾ ਚਾਹੀਦਾ। ਤੂੰ ਕਹਿ ਫਿਰ ਐਦਾਂ ਦਾ ਸੰਬੰਧ ਬਣਾ ਕੇ, ਹਮਾਰੀ ਪਿਆਰੀ। ਸੱਚੇ ਪਾਤਸ਼ਾਹ ਇੰਨੀ ਪਿਆਰੀ ਕਿਉਂ ਹੈ? ਹਜ਼ੂਰ ਕਹਿੰਦੇ ਕਿਉਂਕਿ ਅੰਮ੍ਰਿਤ ਹੈ। ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਇਹ ਅੰਮ੍ਰਿਤ ਦੀ ਧਾਰ ਹੈ, ਇਹ ਜ਼ਹਿਰ ਦੀ ਧਾਰ ਨਹੀਂ ਹੈਗੀ, ਇਹ ਅੰਮ੍ਰਿਤ ਦੀ ਧਾਰ ਹੈ।